ਮੋਹਾਲੀ ਪੁਲਿਸ ਨੂੰ ਉਸ ਵਕਤ ਭਾਰੀ ਸਫਲਤਾ ਮਿਲੀ ਜਦੋਂ ਇੱਕ ਚੋਰ ਗਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ ਕਾਰ, ਮੋਟਰਸਾਈਕਲ, ਐਕਟਿਵਾ ਤੇ ਅਸਲਾ ਬਰਾਮਦ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜੀਨੀਅਰ ਦੇ ਸੀਨੀਅਰ ਪੁਲਿਸ ਕਪਤਾਨ ਡਾਕਟਰ ਸੰਦੀਪ ਗਰਗ, IPS ਜੋਤੀ ਯਾਦਵ ਅਤੇ DSP Harsimrat Singh ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀਆਂ ਸਨ ਕਿ ਕੁਰਾਲੀ ਵਿੱਚ ਕੇਸ ਦਰਜ ਕੀਤਾ ਗਿਆ ਹੈ ਅਸਲਾ ਐਕਟ ਅਧੀਨ। ਪੁਲਿਸ ਵੱਲੋਂ ਜਾਂਚ ਸ਼ੁਰੂ ਕੀਤੀ ਗਈ, ਜਿਸ ਦੌਰਾਨ ਇੱਕ ਗਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਦਾ ਪੁੱਛਗਿੱਛ ਜਾਰੀ ਹੈ। ਪੁਲਿਸ ਰਿਮਾਂਡ ਲੈ ਲਿਆ ਗਿਆ ਹੈ। ਕੀ ਇਹ ਸਾਰਾ ਮਾਮਲਾ, ਆਓ ਤੁਹਾਨੂੰ ਸੁਣਾਉਂਦੇ ਹਾਂ। SSP doctor Sandeep Garg ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਡਿਜ਼ਾਇਰ ਕੈਬ ਜਿਹੜੀ ਹੈਗੀ ਹੈ, ਡਿਜ਼ਾਇਰ ਟੈਕਸੀ ਜਿਹੜੀ ਹੈਗੀ ਹੈ, ਉਹ ਗਨ ਪੁਆਇੰਟ ਤੇ ਖੋਹ ਲਈ ਗਈ ਸੀ ਬਲੌਂਗੀ ਦੇ ਏਰੀਆ ਦੇ ਵਿੱਚ। ਸਾਡੀਆਂ ਇਮੀਡੀਏਟਲੀ ਟੀਮਾਂ ਜਿਹੜੀਆਂ ਸੀਗੀਆਂ, ਥਾਣੇ ਦੀ ਟੀਮਾਂ, ਸੀਆਈਏ ਦੀ ਟੀਮਾਂ ਇਮੀਡੀਏਟਲੀ ਐਕਸ਼ਨ ਦੇ ਵਿੱਚ ਆ ਗਈਆਂ ਤੇ ਕੇਸ ਨੂੰ ਅਸੀਂ ਟਰੇਸ ਕਰਨਾ ਸ਼ੁਰੂ ਕੀਤਾ। ਤਾਂ ਇਹਦੇ ਵਿੱਚ ਸਾਨੂੰ ਸਫਲਤਾ ਮਿਲੀ ਜਦੋਂ ਅਸੀਂ ਹੁਣ ਇਹਦੇ ਵਿੱਚ ਜਿਹੜੇ ਇਨਵੋਲਵਡ ਤਿੰਨ ਦੋਸ਼ੀ ਨੇ, ਉਹ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਤਿੰਨੇ ਦੋਸ਼ੀਆਂ ਤੋਂ ਜਿਹੜੀ ਖੋਈ ਹੋਈ ਗੱਡੀ ਸੀ, ਉਹ ਵੀ ਰਿਕਵਰ ਹੋਈ ਹੈ ਤੇ ਉਸ ਦੇ ਨਾਲ ਜਿਹੜਾ ਵੈਪਨ 315 ਬੋਰ ਦਾ ਇੱਕ ਦੇਸੀ ਕੱਟਾ ਯੂਜ਼ ਹੋਇਆ ਸੀਗਾ, ਉਹ ਵੀ ਇਹਦੇ ਵਿੱਚ ਰਿਕਵਰ ਕਰ ਲਿਆ ਗਿਆ। ਇਹਨਾਂ ਦੀ ਪੁੱਛਗਿੱਛ ਤੋਂ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਪਿਛਲੇ ਕਰੀਬ 2 ਮਹੀਨਿਆਂ ਤੋਂ ਬਲੌਂਗੀ ਏਰੀਆ ਦੇ ਵਿੱਚ ਇੱਕ ਪੀਜੀ 'ਚ ਰਹਿ ਰਹੇ ਸਨ ਤੇ ਇਹ ਡੇਲੀ ਅਪ ਡਾਊਨ, ਫਾਜ਼ਿਲਕਾ ਦੇ ਬੇਸਿਕਲੀ ਪਿੱਛੋਂ ਰਹਿਣ ਵਾਲੇ ਨੇ, ਫਾਜ਼ਿਲਕਾ ਤੋਂ ਇੱਥੇ ਆਉਂਦੇ ਸੀ। ਇੱਕ ਇਹਨਾਂ ਨੇ ਪੀਜੀ ਦਾ ਕਮਰਾ ਰੈਂਟ ਤੇ ਲਿੱਤਾ ਹੋਇਆ ਸੀ ਤੇ ਇੱਥੇ ਆ ਕੇ ਰਹਿ ਪੈਂਦੇ ਸੀ ਤੇ ਜਾਂਦੇ ਹੋਏ ਵਾਰਦਾਤ ਕਰਕੇ, ਕੋਈ ਨਾ ਕੋਈ ਇੰਸੀਡੈਂਟ ਕਰਕੇ ਉਸ ਤੋਂ ਬਾਅਦ ਇਹ ਵਾਪਸ ਫਾਜ਼ਿਲਕਾ ਚਲੇ ਜਾਂਦੇ ਸਨ। ਹਜੇ ਤੱਕ ਇਹਨਾਂ ਦੀਆਂ ਦੋ ਚੋਰੀ ਦੀਆਂ ਵਾਰਦਾਤਾਂ ਵੀ ਸਾਹਮਣੇ ਆਈਆਂ, ਜਿਹਦੇ ਵਿੱਚ ਇੱਕ ਐਕਟਿਵਾ ਉਹਨੂੰ ਚੋਰੀ ਕੀਤੀ ਸੀ, ਪਲੱਸ ਇੱਕ ਬੁਲਟ ਮੋਟਰਸਾਈਕਲ ਜਿਹੜਾ ਹੈਗਾ ਉਹ ਚੋਰੀ ਕੀਤਾ ਸੀਗਾ। ਇਹ ਇਸ ਗੱਡੀਆਂ ਦੇ ਵਿੱਚ, ਚਾਹੇ ਚੋਰੀ ਜਾਂ ਖੋਈਆਂ ਹੋਈਆਂ ਗੱਡੀਆਂ, ਇਹਦੇ ਉੱਤੇ ਜਾਅਲੀ ਨੰਬਰ ਪਲੇਟ ਲਗਾ ਕੇ ਜਾਂ ਤਾਂ ਉਸ ਨੂੰ ਖੁਦ ਇਸਤੇਮਾਲ ਕਰਦੇ ਸਨ ਜਾਂ ਫਿਰ ਅੱਗੇ ਕਿਸੇ ਨੂੰ ਇਸਤੇਮਾਲ ਕਰਨ ਵਾਸਤੇ ਦਿੰਦੇ ਸਨ ਤੇ ਜਾਂ ਫਿਰ ਉਸ ਗੱਡੀ ਨੂੰ ਵੇਚ ਦਿੰਦੇ ਸਨ। ਇਹਨਾਂ 'ਚ ਮੋਡਸ ਆਪਰੈਂਡੀ ਇਹਨਾਂ ਦੀ ਇਹ ਸੀ, ਇਹਨਾਂ ਨੇ ਲੁਧਿਆਣੇ ਦੇ ਇੱਕ ਬੰਦੇ ਤੋਂ ਪਹਿਲਾਂ ਫੋਨ ਚੋਰੀ ਕੀਤਾ। ਉੱਥੇ ਫੋਨ ਚੋਰੀ ਕਰਕੇ ਫਿਰ ਉਸ ਫੋਨ ਰਾਹੀਂ ਇਹਨਾਂ ਨੇ ਜਿਹੜੀ ਸੀ ਗੱਡੀ ਜਿਹੜੀ ਸੀਗੀ, ਉਹ ਕੈਬ ਬੁੱਕ ਕਰਾਈ ਸੀਗੀ ਤਾਂ ਕਿ ਟਰੇਸ ਨਾ ਹੋ ਪਾਣ ਇਹ, ਤੇ ਉਸ ਜਿਹੜੀ ਐਪ ਰਾਹੀਂ ਜਿਹੜੀ ਕੈਬ ਬੁੱਕ ਕਰਾਈ ਸੀ, ਫਿਰ ਉਸ ਤੋਂ ਬਾਅਦ ਉਸ ਕੈਬ ਨੂੰ ਗਨ ਪੁਆਇੰਟ ਤੇ ਖੋਇਆ ਸੀਗਾ ਇਹਨਾਂ ਨੇ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ ਕਿ ਇਹਨਾਂ ਦਾ ਪਿਛਲਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ? ਕਿਉਂਕਿ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਅਗਨੀਵੀਰ ਸਿਪਾਹੀ ਹੈ।
ਹਾਂਜੀ, ਇਹਨਾਂ ਦਾ ਹਜੇ ਤੱਕ ਤਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਫਿਲਹਾਲ ਸਾਹਮਣੇ ਨਹੀਂ ਆਇਆ। ਫਸਟ ਟਾਈਮ ਹੀ ਜਿਹੜੇ ਹੈਗੇ ਅਰੈਸਟ ਹੋਏ ਆ ਇਸ ਟਾਈਮ ਤੇ। ਇਹਦੇ ਵਿੱਚ ਇੱਕ ਜਿਹੜਾ ਇਸ਼ਮੀਤ ਸਿੰਘ ਨਾਮ ਦਾ ਬੰਦਾ ਹੈ। ਇਹ ਬਤੌਰ ਅਗਨੀਵੀਰ 2022 ਦੇ ਵਿੱਚ ਭਰਤੀ ਹੋਇਆ ਸੀਗਾ ਤੇ ਕਰੀਬ ਪਿਛਲੇ 2 ਮਹੀਨਿਆਂ ਤੋਂ ਇਹ ਛੁੱਟੀ ਤੇ ਆਇਆ ਸੀ ਤੇ ਮੁੜ ਕੇ ਉਸ ਤੋਂ ਬਾਅਦ ਭਗੌੜਾ ਹੋਇਆ ਹੋਇਆ ਤੇ ਵਾਪਸ ਨਹੀਂ ਗਿਆ।
2022 ਚ?
2022 ਚ ਐਡਮਿਟ ਭਰਤੀ ਹੋਇਆ ਸੀ, ਉੱਥੇ ਰਿਕਰੂਟ ਹੋਇਆ ਸੀ।
ਇਹ ਤਿੰਨੋਂ ਕੋਈ ਐਡਿਕਟ ਹੈ, ਡਰੱਗ ਐਡਿਕਟ ਹੈ, ਇਹ ਕਿਉਂ ਕਰਦੇ ਸੀ?
ਨਹੀਂ, ਡਰੱਗ ਐਡਿਕਸ਼ਨ ਦੀ ਤਾਂ ਗੱਲ ਸਾਹਮਣੇ ਨਹੀਂ ਆਈ ਹੈ ਕੋਈ, ਪਰ ਹਜੇ ਤੱਕ ਇਹ ਕਿ ਇਹ ਪੈਸੇ ਵਾਸਤੇ ਇਹ ਚੀਜ਼ ਕਰਦੇ ਸੀ, ਗੱਡੀਆਂ ਨੂੰ ਜਾਂ ਤਾਂ ਵੇਚਦੇ ਸੀਗੇ ਜਾਂ ਫਿਰ ਆਪਦਾ ਇਸਤੇਮਾਲ ਕਰਦੇ ਸੀ ਜਾਲੀ ਨੰਬਰ ਪਲੇਟ ਲਗਾ ਕੇ।
ਕਿੰਨੇ ਏਜ ਕੇ ਆਏ?
ਇਹ 18 ਤੋਂ 22-23 ਸਾਲ ਦੇ।